ਟਰੱਕ ਯੂਨੀਅਨ ਭਵਾਨੀਗੜ੍ਹ ਦੇ ਨਵ ਨਿਯੁਕਤ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਨੇ ਅੱਜ ਸਮੁੱਚੇ ਟਰੱਕ ਆਪਰੇਟਰਾਂ ਦੇ ਨਾਲ ਪਿੰਡ ਨਾਗਰਾ ਵਿਖੇ ਟਰੱਕ ਯੂਨੀਅਨ ਦੀ ਸੁਪਰੀਮ ਕੋਰਟ ਮੰਨੀ ਜਾਣ ਵਾਲੀ ਸਮਾਧ ਉੱਤੇ ਜਾ ਕੇ ਸਹੁੰ ਚੁੱਕੀ ਕਿ ਉਸਨੇ ਪ੍ਰਧਾਨ ਬਣਨ ਲਈ ਨਾ ਹੀ ਕਿਸੇ ਨੂੰ 55 ਲੱਖ ਰੁਪਏ ਦਿੱਤੇ ਹਨ ਅਤੇ ਨਾ ਹੀ ਕਿਸੇ ਨੂੰ ਕੋਈ ਕਾਰ ਆਫਰ ਕੀਤੀ ਹੈ। ਉਸਨੇ ਕਿਹਾ ਕਿ ਉਹ ਟਰੱਕ ਆਪਰੇਟਰਾਂ ਦੀ ਸਹਿਮਤੀ ਨਾਲ ਪ੍ਰਧਾਨ ਬਣੇ ਹਨ ਅਤੇ ਉਹਨਾਂ ਉੱਪਰ ਜੋ ਇਲਜ਼ਾਮ ਲਗਾਏ ਜਾ ਰਹੇ ਹਨ, ਉਹ ਸਭ ਬੇਬੁਨਿਆਦ ਹਨ। ਉਹਨਾਂ ਸਿਆਸੀ ਪਾਰਟੀਆਂ ਨੂੰ ਵੀ ਕਿਹਾ ਕਿ ਟਰੱਕ ਯੂਨੀਅਨ ਦੇ ਮਾਮਲੇ ਵਿੱਚ ਤੂਲ ਨਾ ਦਿੱਤੀ ਜਾਵੇ, ਕਿਉਂਕਿ ਇਹ ਗਰੀਬਾਂ ਨਾਲ ਜੁੜਿਆ ਹੋਇਆ ਰੁਜ਼ਗਾਰ ਦਾ ਸਾਧਨ ਹੈ।
ਸਾਡੇ ਤੇ ਬਾਰ-ਬਾਰ ਇਲਜ਼ਾਮ ਲੱਗ ਰਹੇ ਸੀ ਵੀ 55 ਲੱਖ ਰੁਪਈਆ ਦੇ ਕੇ ਇਹਨੇ ਪ੍ਰਧਾਨਗੀ ਲਈ ਹੈ ਤੇ ਅਸੀਂ ਸਾਡੀ ਯੂਨੀਅਨ ਸਾਰੀ ਇਸ ਸੰਸਥਾ ਨੂੰ ਮੰਨਦੀ ਆ, ਬਾਬੇ ਸਿੱਧਾ ਨਾਗਰਾ ਜੀ ਨੂੰ। ਇੱਥੇ ਮੈਂ ਇਹਨਾਂ ਦੀ ਹਾਜ਼ਰੀ 'ਚ ਸਹੁੰ ਚੁੱਕੀ ਆ ਤੇ ਸਾਡੀ ਯੂਨੀਅਨ ਨੂੰ ਬਾਰ-ਬਾਰ ਬਦਨਾਮ ਕਰਿਆ ਜਾ ਰਿਹਾ ਗੁੰਡਾ ਟੈਕਸ ਕਹਿ ਕੇ ਵੀ। ਅਸੀਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਮਨਜੀਤ ਸਿੰਘ ਕਾਕੇ ਨੂੰ ਵੀ ਵੀ ਵੀਰ ਬਣ ਕੇ ਇਸ ਨੂੰ ਬਦਨਾਮ ਨਾ ਕਰੋ, ਸਾਡੇ ਇਸ ਰੁਜ਼ਗਾਰ ਨੂੰ ਇਸ ਤੇ ਤਰਸ ਖਾਓ। ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ। ਅਸੀਂ ਇਸੇ ਗੱਲ ਦੀ ਸਹੁੰ ਚੁੱਕੀ ਆ ਵੀ ਜਾਂ ਤਾਂ ਸਾਡਾ 55 ਲੱਖ ਦਾ ਕੋਈ ਵੀ ਸੌਦਾ ਹੋਇਆ ਹੋਵੇ, ਜਾਂ 55 ਲੱਖ ਰੁਪਏ ਦੀ ਕੋਈ ਫੋਰਚੂਨਰ ਲੈ ਕੇ ਦਿੱਤੀ ਹੋਵੇ, ਜਾਂ ਅਸੀਂ 55 ਲੱਖ ਰੁਪਈਆ ਦਿੱਤਾ ਹੋਵੇ। ਅਸੀਂ ਗੁਰੂ ਦੀ ਹਾਜ਼ਰ ਨਾਜ਼ਰ ਹੋ ਕੇ ਅਸੀਂ ਇਹ ਸਹੁੰ ਚੁੱਕੀ ਹੈ ਜੀ।
ਤਾਂ ਸਾਰੇ ਟਰੱਕ ਆਪਰੇਟਰ ਵੀਰ ਜਿਹੜੇ ਤੁਹਾਡੇ ਨਾਲ?
ਹਾਂਜੀ, ਤੁਸੀਂ ਸਾਰੇ ਪਾਸੇ ਕੈਮਰਾ ਮਾਰ ਕੇ ਕੈਮਰਾਮੈਨ ਚੈੱਕ ਕਰ ਲਏ ਵੀ ਹਾਂ ਵੀ ਸਾਰੇ ਆਪਣੇ ਟਰੱਕ ਆਪਰੇਟਰ ਭਾਈ ਨੇ ਆਪਣੇ ਨਾਲ ਖੜੇ। ਇਹ ਤਾਂ ਜੀ ਹੁਣ ਉਹ ਜਾਣਦੇ ਨੇ ਜਾਂ ਉਹ ਪ੍ਰਮਾਤਮਾ ਜਾਣਦਾ ਉਹ ਕਿਉਂ ਸਾਡੇ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। ਸਾਡੇ ਪਰਿਵਾਰ ਬਾਰੇ ਪੁੱਛ ਕੇ ਦੇਖ ਲਓ, ਅਸੀਂ ਕੋਈ ਵੀ ਐਸਾ ਸਾਡੇ ਤੇ ਅੱਜ ਤੱਕ ਇਲਜ਼ਾਮ ਨਹੀਂ ਲੱਗਿਆ ਸੀ, ਜੋ ਸਾਨੂੰ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਹੈ ਇਹ ਗੱਲਾਂ ਸੁਣ ਸੁਣ ਕੇ ਵੀ ਹਾਂ ਤੁਸੀਂ 55 ਲੱਖ ਵਾਲੇ ਨਜ਼ਰੀਏ ਨਾਲ ਲੋਕ ਸਾਨੂੰ ਦੇਖਣ ਲੱਗ ਗਏ ਵੀ ਇਹ ਗੱਲ 'ਚ ਬਿਲਕੁਲ ਸੱਚਾਈ ਨਹੀਂ ਹੈਗੀ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਹਾਂ ਵੀ ਇਸ ਸਾਨੂੰ ਬਖਸ਼ੋ ਇਸ ਗੱਲ।